मतलब एक भी वायलेशन नहीं होनी चाहिए, अदरवाइज खैर नहीं है। यानी जो रूल बुक है उसका पालन करें, पारदर्शिता से पालन करें, कैंडिडेट्स को और उनके एजेंट्स को हर जगह में शामिल रखें। सीसीटीवी फुटेज 24/7 लेते रहें हर प्रक्रिया का, ताकि पूरी पारदर्शिता बनी रहे। तो जैसे वोट डालने में मेहनत की, उसी तरीके से आज यहाँ भी पूरी पारदर्शिता के साथ वो सब लोग काम कर रहे हैं।
सर, अगर किसी तरह की गड़बड़ी की रिपोर्ट मिलती है तो किस तरह का एक्शन आप लेते हैं?
हम लोग खुद यहाँ बैठे हुए हैं, हमारे सारे सेंट्रल ऑब्जर्वर्स बैठे हुए हैं। हर काउंटिंग सेंटर में एक सेंट्रल ऑब्जर्वर है जो वहां बैठा हुआ है, वो सर्टिफाई करेगा रिजल्ट को हर राउंड के, उसी के बाद डिक्लेयर होगा। हमारा एजेंट है वो, हमारे मतलब आईज एंड ईयर्स वहां बैठे हुए हैं, हम उनके सबके कॉन्टेक्ट में हैं और कहीं से भी कोई प्रॉब्लम आएगी हमारे सेंट्रल ऑब्जर्वर्स को बताएंगे, कैंडिडेट्स वहां मौजूद हैं वो लोग, और हमारे पास आएगी बात तो उसको इमीडिएट ठीक करेंगे। कोई गलती करने की संभावना नहीं है, सबको सख्त हिदायतें दी गई हैं। लेकिन अगर कोई कहीं से किसी को शक है, कोई शिकायत आती है तो बताएं हमें, एविडेंस के साथ हम लोग इमीडिएट कार्रवाई करें।
और सर, अपडेट कैसे कर रहे हैं वेबसाइट वगैरह पे जो लोग देख रहे हैं, आप बता रहे 2 लाख।
वो कंटिन्यूअस अपडेट हो रहा है, वो डायरेक्ट डाटा फीड करते हैं सेंटर्स से, हर टेबल से, और हर राउंड के बाद वो कंटिन्यूअस फीड हो रहा है।
और कब तक सर तस्वीर साफ हो जाने की उम्मीद?
अब ये तो शुरू हो गया है, फर्स्ट राउंड के रिजल्ट आने शुरू हो गए हैं, 9 बज चुके हैं। सारी टीम हमारी रात भर 2-3 दिन से यहीं काम कर रही है, सो रही है यहीं पर। और
ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ, ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ। ਲਗਭਗ 13,000 ਵੋਟਾਂ ਨਾਲ ਪਿੱਛੇ ਚੱਲ ਰਹੇ ਨੇ ਨਰਿੰਦਰ ਮੋਦੀ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੇ ਹੈਰਾਨ ਕਰਨ ਵਾਲੀ ਖਬਰ ਹੈ, ਵਾਰਾਣਸੀ ਤੋਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡਾ ਚਿਹਰਾ ਪੀਐਮ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ। ਇਹ ਬਹੁਤ ਵੱਡੀ ਖਬਰ ਹੈ, ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ ਔਰ ਬੜੀ ਹੈਰਾਨ ਕਰਨ ਵਾਲੀ ਖਬਰ ਹੈ, ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ ਤੇ ਬਹੁਤ ਵੱਡੀ ਖਬਰ ਹੈ, ਭਾਰਤੀ ਜਨਤਾ ਪਾਰਟੀ ਨੂੰ ਹੈਰਾਨ ਕਰਨ ਵਾਲੀ ਖਬਰ ਹੈ ਕਿ ਇਸ ਵਕਤ ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਜੋ ਹੈ ਉਹ ਪਿੱਛੇ ਚੱਲ ਰਹੇ ਨੇ। ਬਹੁਤ ਵੱਡੀ ਖਬਰ ਆ ਰਹੀ ਹੈ ਉੱਤਰ ਪ੍ਰਦੇਸ਼ ਤੋਂ, ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਜੋ ਹੈ ਉਹ ਪਿੱਛੇ ਚੱਲ ਰਹੇ ਨੇ। ਤੇ ਤੜਾਕ ਸਾਹਿਬ, ਮੈਂ ਤੁਹਾਨੂੰ ਡਿਬੇਟ 'ਚ ਜੋੜਨਾ ਚਾਹੁੰਦਾ। ਪ੍ਰਹਲਾਦ ਜੀ, ਇਸ ਵਕਤ ਦੀ ਵੱਡੀ ਖਬਰ ਹੈ, ਵਾਰਾਣਸੀ ਤੋਂ ਪੀਐਮ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ।
ਜੀ ਬਿਲਕੁਲ, ਅਗਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਉਹ ਅਗਰ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਬਹੁਤ ਮਾਰਜਨ ਦੇ ਨਾਲ ਉਹ ਲੀਡ ਕਰਦੇ ਪਏ ਸੀ, ਪਰ ਹੁਣ ਅੱਗੇ ਪਿੱਛੇ ਦੀ ਦੌੜ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਪਈ ਹੈ। ਹਾਲਾਂਕਿ ਵਾਰਾਣਸੀ ਦੇ ਵਿੱਚ ਉਹ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਤੇ ਹੁਣ ਇਹ ਰੁਝਾਨ ਹੁਣ ਕਦੋਂ ਕਿਵੇਂ ਤਬਦੀਲ ਹੋ ਜਾਣ, 1 ਮਿੰਟ 2 ਮਿੰਟ ਦੇ ਵਕਫੇ ਬਾਅਦ ਲਗਾਤਾਰ ਇਹ ਰੁਝਾਨ ਨੇ ਉਹ ਬਦਲਦੇ ਜਾ ਰਹੇ ਨੇ। ਅਜਿਹੇ ਦੇ ਵਿੱਚ ਅਜੇ ਹੋਰ ਆਉਣ ਵਾਲਾ ਸਮਾਂ ਦੱਸੇਗਾ। ਵੈਸੇ ਤਾਂ ਅਗਰ ਗੱਲ ਕੀਤੀ ਜਾਵੇ ਤਾਂ ਐਨਡੀਏ ਦੇ ਹੱਕ ਦੇ ਵਿੱਚ ਹੀ ਜ਼ਿਆਦਾਤਰ ਇਹ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਜਿਹੜੇ ਦਿਖਾਏ ਗਏ ਸੀ, ਉਹ ਉਸ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਦਿਖਾਈ ਦੇ ਰਹੇ ਨੇ ਤੇ ਹੁਣ ਹੌਲੀ ਹੌਲੀ ਰੁਝਾਨ ਤਬਦੀਲ ਹੁੰਦਾ ਜਾਊਗਾ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਵਾਰ ਜਿਸ ਤਰੀਕੇ ਦੇ ਨਾਲ ਹੁਣ ਰੁਝਾਨ ਨਿਕਲ ਕੇ ਸਾਹਮਣੇ ਆ ਰਹੇ ਨੇ, ਇੰਨਾ ਕੋਈ ਵੱਡਾ ਮਾਰਜਨ ਜਿਹੜਾ ਹੈ ਉਹ ਲੀਡ ਦਾ ਨਹੀਂ ਦੇਖਿਆ ਜਾ ਰਿਹਾ। ਹਾਲਾਂਕਿ ਕੁਝ ਕੁਝ ਸੀਟਾਂ ਦੇ
ਧੜਾਕ ਸਾਹਿਬ, ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ, ਬਹੁਤ ਵੱਡੀ ਖਬਰ ਆ ਰਹੀ ਹੈ ਵਾਰਾਣਸੀ ਤੋਂ। ਧੜਾਕ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ?
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਦੁਰਗੇਸ਼ ਜੀ, ਪੁੱਛੋ ਕੀ ਕਹਿਣਾ ਚਾਹੁੰਦੇ ਸੀ।
ਮੈਂ ਕਿਹਾ ਜੀ, ਨਰਿੰਦਰ ਮੋਦੀ ਵਾਰਾਣਸੀ ਤੋਂ ਪਿੱਛੇ ਚੱਲ ਰਹੇ ਨੇ, ਬਹੁਤ ਵੱਡੀ ਖਬਰ ਹੈ।
ਨਹੀਂ ਦੇਖੋ, ਫਿਰ ਮੈਂ ਫਿਰ ਉਹੀ ਗੱਲ ਕਰਦਾ ਵੀ ਹਲੇ ਰੁਝਾਨ ਹੈ ਇਹ ਇਲੈਕਸ਼ਨ ਦਾ, ਮਤਲਬ ਹਲੇ ਰਿਜ਼ਲਟ ਨਹੀਂ ਆਇਆ। ਇਹ ਅੱਗੇ ਪਿੱਛੇ ਵਾਲੀ ਦੌੜ ਹਲੇ ਅੱਧਾ ਘੰਟਾ ਪੌਣਾ ਘੰਟਾ ਹੋਰ ਚੱਲੇਗੀ। ਪਰ ਹਾਂ, ਇਸ ਵਾਰੀ ਜੋ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਵੀ ਇਸ ਵਾਰੀ ਕੋਈ ਬਹੁਤ ਵੱਡਾ ਮਾਰਜਨ ਦੇਖਣ ਨੂੰ ਨਹੀਂ ਮਿਲਣਾ ਹੈਗਾ ਹਾਰ ਜਿੱਤ ਦਾ, ਕਿਉਂਕਿ ਮੁਕਾਬਲਾ ਕਈ ਪਾਸਿਓਂ ਹੋ ਰਿਹਾ ਹੈਗਾ ਹਨਾ। ਜਿੱਦਾਂ ਪੰਜਾਬ ਦੀ ਆਪਾਂ ਗੱਲ ਕਰੀਏ ਵੀ ਚਾਰ ਕੋਣੇ ਪੰਜ ਕੋਣੇ ਮੁਕਾਬਲੇ ਪੰਜਾਬ 'ਚ ਦੇਖਣ ਨੂੰ ਮਿਲ ਰਹੇ, ਵੀ ਇੰਨਾ ਵੱਡਾ ਜਿੱਤਣ ਦਾ ਮਾਰਜਨ ਨਹੀਂ ਹੋਣਾ ਇਸ ਵਾਰੀ ਹਨਾ। ਤੇ ਇਹ ਬੜੀ ਚਿੰਤਾ ਵਾਲੀ ਗੱਲ ਹੈ ਕਿ ਪ੍ਰਧਾਨ ਮੰਤਰੀ ਖੁਦ ਮਤਲਬ ਪਹਿਲੇ ਆਪਣਾ ਜਿਹੜਾ ਦੌਰ ਦੇ ਵਿੱਚ ਪਿੱਛੇ ਚੱਲ ਰਹੇ ਨੇ, ਤੇ ਇਹ ਦੇਖਣ ਵਾਲੀ ਗੱਲ ਹਾਲੇ ਪਰ ਨਤੀਜਿਆਂ ਤੋਂ ਬਾਅਦ ਹੀ ਦੁਰਗੇਸ਼ ਜੀ ਇਹਦਾ ਸਾਹਮਣੇ ਆਊਗਾ।
ਜੀ, ਤੇ ਬਹੁਤ ਵੱਡੀ ਗੱਲ ਹੈ ਕਿ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ ਵਾਰਾਣਸੀ ਤੋਂ ਔਰ ਪੰਜਾਬ ਵਿੱਚ ਭਾਜਪਾ ਪਿੱਛੇ ਤੇ ਦਿੱਲੀ 'ਚ ਅੱਗੇ। ਤੇ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਪਿੱਛੇ ਚੱਲਦੀ ਹੋਈ ਨਜ਼ਰ ਆ ਰਹੀ ਹੈ ਤੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਜੋ ਉਹ ਬੜ੍ਹਤ ਬਣਾਏ ਹੋਏ ਹੈ। ਤੇ ਵੱਡੀ ਖਬਰ ਹੈ। ਤੇ ਧੜਾਕ ਸਾਹਿਬ, ਆਪਾਂ ਗੱਲ ਕਰ ਰਹੇ ਸੀ ਵੀ ਕਿਹੜੇ-ਕਿਹੜੇ ਮੁੱਦੇ ਨਦਾਰਦ ਰਹੇ ਇਸ ਵਾਰ। ਜੇ ਮੈਂ ਗੱਲ ਕਰਾਂ ਤਾਂ SYL ਦਾ ਮੁੱਦਾ ਇਸ ਵਾਰ ਨਦਾਰਦ ਰਿਹਾ, ਬਰਗਾੜੀ ਦਾ ਮੁੱਦਾ ਇਸ ਵਾਰ ਨਦਾਰਦ ਰਿਹਾ ਤੇ ਚੰਡੀਗੜ੍ਹ ਦਾ ਮੁੱਦਾ ਵੀ ਇਸ ਵਾਰ ਇਲੈਕਸ਼ਨ ਦੇ ਵਿੱਚੋਂ ਨਦਾਰਦ ਰਿਹਾ। ਅਜਿਹਾ ਕਿਉਂ?
ਹਾਂਜੀ, ਮੈਂ ਦੱਸਦਾ, ਜੂਨ ਦੇ ਵਿੱਚ ਜਦੋਂ ਪਿਛਲੇ ਸਾਲ ਹੜ੍ਹ ਆਏ ਤਾਂ ਬਹੁਤ ਬੁਰੀ ਤਰ੍ਹਾਂ ਪੰਜਾਬ ਦੇ ਜਿਹੜੇ ਪਿੰਡ ਹੈਗੇ ਆ ਨੁਕਸਾਨੇ ਗਏ। ਸਤਲੁਜ ਵਾਲਾ ਏਰੀਆ, ਇੱਧਰ ਘੱਗਰ ਵਾਲਾ ਏਰੀਆ ਜਿਹੜਾ ਬਹੁਤ ਬੁਰੀ ਤਰ੍ਹਾਂ ਨੁਕਸਾਨਿਆ ਗਿਆ।
ਹੂੰ
ਤੇ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਵੀ ਆਇਆ ਸੀ ਵੀ ਜੇ ਹਰਿਆਣਾ ਨੂੰ ਪਾਣੀ ਚਾਹੀਦਾ ਹੁਣ ਛੱਡ ਦਿੰਦੇ ਆ ਅਸੀਂ ਪਾਣੀ, ਹੁਣ ਹਰਿਆਣਾ ਪਾਣੀ ਲੈ ਲਵੇ।
ਹੂੰ ਹੂੰ
ਪਰ ਇਸ ਵਾਰੀ ਜਿਹੜਾ ਇਹ ਮੁੱਦਾ ਸੀਗਾ SYL ਦਾ, ਇਹਦੇ ਉੱਤੇ ਕੋਈ ਗੱਲਬਾਤ ਹੋਈ ਨਹੀਂ, ਨਾ ਹੀ ਹੜ੍ਹਾਂ ਵਾਲੀ ਗੱਲਬਾਤ ਹੋਈ। ਹਾਂ, ਇਸ ਵਾਰੀ ਉਹ ਗੱਲ ਜ਼ਰੂਰ ਹੋਈ ਹੈ ਵੀ ਜਦੋਂ ਕਿਹਾ ਸੀ ਵੀ ਲੋਕਾਂ ਨੂੰ ਮੰਗਣ ਦੀ ਲੋੜ ਨਹੀਂ ਪਊਗੀ, ਆਪਣੇ ਆਪ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ, ਉਸ ਉੱਤੇ ਕਈ ਲੀਡਰਾਂ ਨੇ ਚੁਸਕੀ ਜ਼ਰੂਰ ਲਈ ਸੀ।
ਤੇ ਜਿੱਥੋਂ ਤੱਕ ਗੱਲ ਇਹ ਆਈ ਸੀ ਐਮਐਸਪੀ ਦੇ ਉੱਤੇ ਵੀ ਇਸ ਵਾਰੀ ਗੱਲ ਹੋਈ ਹੈ, ਜਿੱਦਾਂ ਅਨਮੋਲ ਗਗਨ ਮਾਨ ਦੇ ਉਹ ਪੁਰਾਣੇ ਬਿਆਨ ਨੂੰ ਲੈ ਕੇ ਮਜੀਠੀਆ ਨੇ ਤੇ ਹੋਰ ਕਈ ਲੀਡਰਾਂ ਨੇ ਚੁਸਕੀ ਲਈ ਸੀ ਵੀ ਚੁਟਕੀ ਮਾਰ ਕੇ ਐਮਐਸਪੀ ਦੇ ਦਿੰਦੇ ਅਸੀਂ, ਹਨਾ, ਸਾਨੂੰ ਮੌਕਾ ਦਿੱਤਾ ਜਾਵੇ, ਉਹ ਜ਼ਰੂਰ ਹੋਈ ਹੈ। ਪਰ ਹਾਂ, ਜਿਹੜੇ ਮੇਨ ਮੁੱਦੇ ਪੰਜਾਬ 'ਚ, ਕਦੇ ਚੰਡੀਗੜ੍ਹ ਦਾ ਮੁੱਦਾ ਪੰਜਾਬ ਨੂੰ ਦੇਣ ਦਾ, ਚੰਡੀਗੜ੍ਹ 'ਚ ਪੰਜਾਬੀ ਲਾਗੂ ਕਰਨ ਦਾ ਮੁੱਦਾ ਹੋਵੇ, ਇਹ ਇਸ ਤੇ ਗੱਲ ਨਹੀਂ ਹੋਈ ਇਸ ਵਾਰੀ। ਨਸ਼ਿਆਂ ਦੇ ਮੁੱਦਿਆਂ ਦੇ ਉੱਤੇ ਕੋਈ ਵੀ ਖੁੱਲ੍ਹ ਕੇ ਮਤਲਬ ਕੋਈ ਤਕਰਾਰ ਬਿਆਨ ਜਿਹੜੇ ਹੈਗੇ ਉਹ ਨਹੀਂ ਹੋਏ। ਤੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਇਸ ਵਾਰੀ ਪੰਜਾਬ ਦੇ ਉੱਤੇ ਕੋਈ ਵੱਡੀ ਚਰਚਾ ਜਿਹੜੀ ਨਹੀਂ ਹੋਈ ਹੈਗੀ।
नहीं हो। तो डॉक्टर साहब, एक मिनट के लिए आपको रोकना चाहता हूं कि हिमाचल से बड़ी खबर आ रही है कि कंगना रनौत जो है 12,648 वोटों से आगे चल रही हैं।
ਤੇ
तो वीरभद्र सिंह जो पूर्व मुख्यमंत्री हैं उनके सपुत्र जो हैं वो पीछे चल रहे हैं और अनुराग ठाकुर 25,000 से ज्यादा मतों से आगे चल रहे हैं। राजीव भारद्वाज की बात करें तो 44,000 मतों से आगे चल रहे हैं और सुरेश कश्यप 17,000 से ज्यादा वोटों से आगे चल रहे हैं। तो अनुराग ठाकुर भी बढ़त बनाए हुए हैं, 25,877 वोटों से आगे चल रहे हैं और कंगना रनौत जो है विक्रमादित्य से 12,648 वोटों से आगे चल रहे हैं। तो राजीव भारद्वाज 44,263 वोटों से आगे चल रहे हैं। तो हिमाचल प्रदेश में भारतीय जनता पार्टी जो है रुझानों में स्पष्ट आगे चलती हुई नजर आ रही है। जी धड़ाक साहब।
ਹਾਂ, ਮੈਂ ਇਹੀ ਗੱਲ ਕਰ ਰਿਹਾ ਸੀ ਵੀ ਜਿਹੜੇ ਮੁੱਦੇ ਹੈ ਉਹ ਲੋਕ ਮੁੱਦੇ ਜਿਹੜੇ ਹੈ ਨਾ, ਲੋਕਾਂ ਦੀ ਗੱਲ ਜਿਹੜੀ ਹੈਗੀ ਉਹ ਨਹੀਂ ਹੋਈ। ਹਾਂ, ਹਾਲਾਂਕਿ Aam Aadmi Party ਇਹ ਗੱਲ ਜ਼ਰੂਰ ਆਪਣੀਆਂ ਇਲੈਕਸ਼ਨ ਦੇ ਵਿੱਚ ਕਹਿੰਦੀ ਰਹੀ ਕਿ ਅਸੀਂ 42,000 ਨੌਕਰੀ ਦਿੱਤੀ ਹੈ ਤੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰਾਂ ਨੂੰ ਨੱਥ ਪਾਈ ਹੈ, ਇੰਨੇ ਭ੍ਰਿਸ਼ਟਾਚਾਰੀ ਜੇਲ੍ਹ 'ਚ ਭੇਜਤੇ, ਇੰਨੇ ਦੇ ਉੱਤੇ ਕਾਰਵਾਈ ਚੱਲ ਰਹੀ ਹੈ।
हम्म हम्म
ਹਾਂ, ਇਹਨਾਂ ਦੇ ਉੱਤੇ ਜਿਹੜਾ ਹੈਗਾ Aam Aadmi Party ਨੇ ਜਿਹੜਾ ਕਾਫੀ ਜ਼ੋਰ ਲਾਇਆ ਸੀ ਇਹਨਾਂ ਮੁੱਦਿਆਂ ਦੇ ਉੱਤੇ, ਤੇ ਜਿਹਦਾ ਕੋਈ ਤੁਹਾਡੇ ਸਾਹਮਣੇ ਹੀ ਹੈ ਕਿ ਵੀ ਕੋਈ ਖਾਸ ਨਤੀਜਾ ਸਾਹਮਣੇ ਨਿਕਲਦਾ ਨਹੀਂ ਆ ਰਿਹਾ ਹੈਗਾ। ਤੇ ਬਾਕੀ ਤਾਂ ਨਤੀਜਾ ਦੱਸਣਗੇ ਕਿ ਨਤੀਜਿਆਂ ਵਿੱਚ ਕੀ ਨਿਕਲਦਾ। ਪਰ ਇੱਕ ਗੱਲ ਜਿਹੜੀ ਦੁਰਗੇਸ਼ ਜੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਪ੍ਰਵਾਸ ਦਾ ਮੁੱਦਾ ਜਿਹੜਾ ਪੰਜਾਬੀਆਂ ਦਾ ਸੀਗਾ ਜਾਂ ਸਾਡੀ ਇੰਡਸਟਰੀ ਦੇ ਜਾਣ ਦਾ ਮੁੱਦਾ ਹੈਗਾ, ਉਹਦੇ ਉੱਤੇ ਕੋਈ ਚਰਚਾ ਜਿਹੜੀ ਹੈਗੀ ਹੈ ਇਸ ਵਾਰੀ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ।
हम्म
ਤੁਸੀਂ ਨੋਟ ਕੀਤਾ ਹੋਊਗਾ ਵੀ ਸਾਡਾ ਜਿਹੜਾ ਪ੍ਰਸ਼ਾਸਨ ਹੈ
हम्म
2,14,61,741 ਵੋਟਰ ਸੀਗੇ ਪੰਜਾਬ ਦੇ ਵਿੱਚ, ਤੇ ਇਹਨਾਂ ਦੇ ਵਿੱਚੋਂ ਜਿਹੜੀ ਵੋਟ ਪੋਲ ਹੋਈ ਹੈ ਇਸ ਵਾਰੀ ਉਹ 62 ਪੁਆਇੰਟ ਸਮਥਿੰਗ ਜਿਹੜੀ ਵੋਟ ਪੋਲ ਹੁੰਦੀ ਹੈ, 62 62.5% ਹੈ।
हम्म हम्म
ਤੇ ਇਹਦਾ ਕਾਰਨ ਕੀ ਰਿਹਾ ਹੈ ਅਸਲ ਦੇ ਵਿੱਚ ਦੁਰਗੇਸ਼ ਜੀ? ਇਹਦੇ ਵਿੱਚ ਨਾ ਜੋ ਮੈਨੂੰ ਲੱਗਦਾ, ਜੋ ਮੇਰਾ ਪੱਤਰਕਾਰੀ ਦਾ ਵਿਊ ਹੈ ਕਿ 2007 ਦੇ ਵਿੱਚ ਬਹੁਤ
मैडम, अभी मैं आपको मैसेज किया ना, मैं 10
हम्म प्रहलाद जी, प्रहलाद जी, आपकी आवाज आ रही है जी।
ਹਾਂ, ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪ੍ਰਵਾਸ ਕਰ ਗਏ ਇੱਥੋਂ, ਜਿਹੜੇ ਬਾਹਰ ਚਲੇ ਗਏ, ਉਹ ਮੇਰੇ ਖਿਆਲ ਉਹਨਾਂ ਦਾ ਅੰਕੜਾ ਲੱਖਾਂ ਦੇ ਵਿੱਚ ਹੈ
ਜੀ।
ਤੇ ਉਹ ਜਿਹੜੀਆਂ ਵੋਟਾਂ ਹੈਗੀਆਂ ਉਹ ਇਸ ਵਾਰੀ ਪੋਲ ਨਹੀਂ ਹੋਈਆਂ ਹੈਗੀਆਂ, ਜਿਸ ਕਰਕੇ ਜਿਹੜਾ ਇਸ ਵਾਰੀ ਪੋਲਿੰਗ ਘੱਟ ਹੋਈ ਹੈ ਤੇ ਦੂਜਾ ਗਰਮੀ ਕਰਕੇ ਵੀ ਪੋਲਿੰਗ ਹੋਈ ਹੈ। ਹਾਂ, ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਕਈ ਪਿੰਡਾਂ ਦੇ ਪਿੰਡਾਂ ਨੇ ਇਸ ਵਾਰੀ ਬਾਈਕਾਟ ਕੀਤਾ ਹੋਇਆ ਸੀਗਾ। ਜਿਵੇਂ ਮੋਹਾਲੀ ਦੇ 6-7 ਪਿੰਡ ਸੀਗੇ, ਟਾਂਡਾ, ਕਰੋਰਾ ਸਾਡੇ ਇੱਧਰ ਇਲਾਕੇ ਦੇ ਪਿੰਡ ਹੈ, ਉਧਰ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਹੈਗੀਆਂ। ਇਹ ਜਿਹੜੀ ਨਾਰਾਜ਼ਗੀ ਹੈ ਆਪਣੀ ਸਰਕਾਰ ਦੇ ਪ੍ਰਤੀ ਲੋਕਾਂ ਦੀ, ਇਹ ਮੁੱਦੇ ਸੀਗੇ। ਉਹ ਜਿਹੜੇ ਲੋਕ ਸੀਗੇ ਵਿਕਾਸ ਤੋਂ ਨਾਰਾਜ਼, ਉੱਥੇ ਕਿਸੇ ਨੇ ਪੁਲ ਨਹੀਂ ਲਾਇਆ। ਉਹਨਾਂ ਲੋਕਾਂ ਦਾ ਇਹ ਕਹਿਣਾ ਹੁੰਦਾ ਵੀ ਜੇ ਮੀਂਹ ਪੈਣ ਲੱਗ ਜਾਵੇ ਤਾਂ ਸਾਨੂੰ ਆਪਣੇ ਬੱਚੇ ਦੂਜੇ ਦਿਨ ਸਕੂਲ ਤੋਂ ਲਿਆਣੇ ਪੈਂਦੇ ਆ, ਨਦੀ ਪਾਰ ਕਰਨੀ ਉਹ ਇੰਨੀ ਔਖੀ ਹੈ ਉੱਥੇ
ਜੀ। ਤੋ ਚੰਡੀਗੜ੍ਹ ਨਾਲ ਸਟਿਆ ਹੋਇਆ ਮੋਹਾਲੀ, ਤਾਂ ਉੱਥੇ ਜਿਹੜਾ ਹੈ ਬੱਚਿਆਂ ਨੂੰ ਲੈ ਕੇ ਜਾਣਾ ਇੱਧਰ ਉੱਧਰ ਬੜਾ ਮੁਸ਼ਕਿਲ ਹੋ ਜਾਂਦਾ। ਪ੍ਰਹਲਾਦ ਜੀ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ 25,000 ਤੋਂ ਵੱਧ ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਜਦਕਿ ਉਹ ਆਪਣੇ ਜਦੋਂ ਮੁੱਖ ਮੰਤਰੀ ਸੀ ਚਮਕੌਰ ਸਾਹਿਬ ਤੇ ਭਦੌੜ ਤੋਂ ਦੋਨੋਂ ਚੋਣਾਂ ਹਾਰ ਗਏ ਸੀ, ਤੇ ਹੁਣ ਜਲੰਧਰ ਤੋਂ ਜਾ ਕੇ ਉਹ 25,000 ਤੋਂ ਵੱਧ ਮਤਾਂ ਨਾਲ ਅੱਗੇ ਚੱਲ ਰਹੇ ਨੇ। ਪ੍ਰਹਲਾਦ।
ਦੇਖੋ, ਬਹੁਤ ਵੱਡਾ ਮਾਰਜਨ ਹੈ, 25,000 ਵੋਟਾਂ ਦੇ ਮਾਰਜਨ ਦੇ ਨਾਲ ਜੇ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ। ਸਭ ਤੋਂ ਅਹਿਮ ਗੱਲ ਉੱਥੇ ਇਹ ਹੈ, ਜਲੰਧਰ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਜਿਹੜੇ ਆਪੋਜ਼ਿਟ ਖੜੇ ਨੇ ਭਾਜਪਾ ਤੋਂ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਪਹਿਲਾਂ Aam Aadmi Party ਦੇ ਵਿੱਚ, ਕਾਂਗਰਸ ਤੋਂ Aam Aadmi Party ਦੇ ਵਿੱਚ ਸ਼ਾਮਲ ਹੋਇਆ ਜਾਂਦਾ, ਉੱਥੋਂ ਬਾਈ ਇਲੈਕਸ਼ਨ ਲੜੇ ਜਾਂਦੇ ਨੇ, ਉੱਥੋਂ ਜਿੱਤਦੇ ਨੇ, ਫਿਰ ਉਸ ਤੋਂ ਬਾਅਦ ਉਹ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਯਾਨੀ ਕਿ ਇਹ ਉਹਨਾਂ ਦੀ ਤੀਜੀ ਪਾਰਟੀ ਹੁੰਦੀ ਹੈ। ਅਜਿਹੇ ਦੇ ਵਿੱਚ ਹੁਣ ਲੋਕਾਂ ਦਾ ਵਿਸ਼ਵਾਸ, ਲੋਕੀ ਵਿਸ਼ਵਾਸ ਕਰਨ ਤੇ ਕਿੰਨਾ ਕਰਨ। ਦੂਜੀ ਗੱਲ ਰਹੀ ਪਵਨ ਕੁਮਾਰ ਟੀਨੂ ਹੁਣਾਂ ਦੀ। ਪਵਨ ਕੁਮਾਰ ਟੀਨੂ ਹੁਣਾਂ ਨੂੰ ਵੀ Aam Aadmi Party ਵੱਲੋਂ ਉੱਥੇ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਨੇ। ਤੀਜੇ ਰਹੇ ਮਹਿੰਦਰ ਸਿੰਘ ਉਹਨਾਂ ਦੀ ਗੱਲ ਕੀਤੀ ਜਾਵੇ, ਮਹਿੰਦਰ ਸਿੰਘ ਕੇਪੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸੀਗਾ, ਹੁਣ ਉਹਨਾਂ ਨੂੰ ਅਕਾਲੀ ਦਲ ਨੇ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਉੱਥੇ ਹੋਲਡ ਬਹੁਤ ਹੈ। ਜਦੋਂ ਮੁੱਖ ਮੰਤਰੀ ਵੀ ਚਰਨਜੀਤ ਸਿੰਘ ਚੰਨੀ ਮਹਿਜ਼ 3 ਮਹੀਨਿਆਂ ਵਾਸਤੇ ਰਹੇ ਨੇ ਪੰਜਾਬ ਦੇ, ਤਾਂ ਉਦੋਂ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਰਵਿਦਾਸ ਮੰਦਰ ਨੂੰ ਬਣਾਉਣ ਵਾਸਤੇ ਉਹਨਾਂ ਵੱਲੋਂ ਕਈ ਕਰੋੜ ਦੇ ਫੰਡ ਦਿੱਤੇ ਗਏ ਨੇ ਤੇ ਖਾਸ ਤੌਰ ਤੇ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਦੇ ਨਾਲ ਲਗਾਤਾਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਰਾਬਤਾ ਰਿਹਾ ਹੈ। ਹਾਲਾਂਕਿ ਚੌਧਰੀ ਸੰਤੋਖ ਸਿੰਘ ਪਰਿਵਾਰ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਸੀ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਉੱਥੋਂ ਦਾ ਉਮੀਦਵਾਰ ਐਲਾਨਿਆ ਜਾਂਦਾ ਜਲੰਧਰ ਤੋਂ, ਤਾਂ ਅਜਿਹੇ ਦੇ ਵਿੱਚ ਲੋਕਪ੍ਰਿਯ ਬਹੁਤ ਜ਼ਿਆਦਾ ਨੇ ਚਰਨਜੀਤ ਸਿੰਘ ਚੰਨੀ, ਹਾਲਾਂਕਿ ਕਾਫੀ।
ਚੰਨੀ ਨਾਲ ਕਈ ਵਿਵਾਦ ਵੀ ਜੁੜੇ ਇਸ ਸਾਰੇ ਚੋਣ ਪ੍ਰਕਿਰਿਆ ਦੇ ਵਿੱਚ, ਬੀਬੀ ਜਗੀਰ ਕੌਰ ਨੂੰ ਲੈ ਕੇ ਹੋ ਜੂਏ, ਜੋ ਹੋਰ ਵੀ ਕੋਈ ਪੁਰਾਣਾ ਜੋ ਉਹਨਾਂ ਦੇ ਵਿਵਾਦ ਸੀਗੇ, ਉਹ ਸਾਰੇ ਜੰਮ ਕੇ ਉਛਾਲੇ ਗਏ। ਇਸ ਦੇ ਬਾਵਜੂਦ ਧੜਾਕ ਸਾਹਿਬ, ਚਰਨਜੀਤ ਸਿੰਘ ਚੰਨੀ 25,000 ਤੋਂ ਵੱਧ ਵੋਟਾਂ ਨਾਲ ਅੱਗੇ ਚੱਲ ਰਹੇ ਨੇ।
ਨਹੀਂ, ਉਹ ਜਿਹੜਾ ਜਗੀਰ ਕੌਰ, ਬੀਬੀ ਜਗੀਰ ਕੌਰ ਵਾਲਾ ਜਿਹੜਾ ਵਿਵਾਦ ਹੈ ਨਾ ਜੀ, ਉਹ ਕੋਈ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਵੱਡਾ ਐਵੇਂ ਵਿਵਾਦ ਸੀ। ਉਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਉਹਦੇ ਤੇ ਜਿਹੜਾ ਬਿਆਨ ਵੀ ਦਿੱਤਾ ਹੈਗਾ। ਫਿਰ ਚੰਨੀ ਹੋਰੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਮੇਰੀ ਵੱਡੀ ਭੈਣ ਨੇ ਵੀ ਮੈਂ ਉਹਨਾਂ ਦੇ ਜਿਹੜੇ ਠੋਡੀ ਨੂੰ ਹੱਥ ਲਾਇਆ ਤਾਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਤੇ ਬੀਬੀ ਜਗੀਰ ਕੌਰ ਨੇ ਵੀ ਇਹ ਜਿਹੜਾ ਮਨਸ਼ਾ ਆਪਣੀ ਜਿਹੜੀ ਕਲੀਅਰ ਕੀਤੀ ਸੀ ਕਿ ਵੀ ਏਦਾਂ ਦੀ ਕੋਈ ਗੱਲ ਨਹੀਂ ਹੈ ਵੀ ਸਾਡਾ ਜਿਹੜਾ ਉਹਨਾਂ ਨੇ ਕਲੀਅਰ ਕਰਤਾ ਸੀਗਾ। ਫਿਰ ਵੀ ਉਹਨਾਂ ਤੋਂ ਦੇਖੋ ਮਹਿਲਾ ਕਮਿਸ਼ਨ ਨੇ ਜਿਹੜਾ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਚੰਨੀ ਸਾਹਿਬ ਤੋਂ ਕਿ ਵੀ ਤੁਸੀਂ ਸਪਸ਼ਟੀਕਰਨ ਦਿਓ। ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੀ ਨੈਗੇਟਿਵ, ਜਿਹੜੀ ਕਿਸੇ ਦੇ ਖਿਲਾਫ ਨੈਗੇਟਿਵ ਪ੍ਰਚਾਰ ਵੀ ਕਈ ਵਾਰ ਉਹਦੇ ਹੱਕ 'ਚ ਚਲਾ ਜਾਂਦਾ ਹੈ। ਮੈਨੂੰ ਲੱਗਦਾ ਚੰਨੀ ਸਾਹਿਬ ਨੂੰ ਇਹਦਾ ਫਾਇਦਾ ਹੀ ਹੋਇਆ, ਕੋਈ ਨੁਕਸਾਨ ਜ਼ਿਆਦਾ ਹੋਇਆ ਨਹੀਂ।
ਤੇ ਇਸ ਵਕਤ ਵੱਡੀ ਖਬਰ ਇੱਕ ਅਨੰਦਪੁਰ ਸਾਹਿਬ ਤੋਂ ਆ ਰਹੀ ਹੈ ਕਿ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ 1445 ਵੋਟਾਂ ਨਾਲ ਇੱਕ ਵਾਰ ਫੇਰ ਅੱਗੇ ਹੋ ਗਏ ਨੇ ਤੇ Aam Aadmi Party ਦੇ ਉਮੀਦਵਾਰ ਨੇ ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਹਲਕੇ ਤੋਂ 1445 ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਤੇ ਮੈਂ ਤੁਹਾਨੂੰ ਦੋਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਛਵੀ ਪੂਰੇ ਵਿਸ਼ਵ ਦੇ ਵਿੱਚ ਵੱਡੇ ਪੱਧਰ ਤੇ ਬਣੀ ਹੋਈ ਸੀ ਤੇ ਉਹ ਆਪਣੇ ਵਾਰਾਣਸੀ ਹਲਕੇ ਦੇ ਵਿੱਚ ਪਿੱਛੇ ਚੱਲ ਰਹੇ ਨੇ ਤੇ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਇਹ ਭਾਰਤੀ ਜਨਤਾ ਪਾਰਟੀ ਲਈ ਬਹੁਤ ਵੱਡਾ ਸੈਟਬੈਕ ਹੈ।
ਮੈਂ ਜਵਾਬ ਦਵਾਂ ਇਹਦਾ?
ਜੀ ਜੀ ਪ੍ਰਹਲਾਦ ਜੀ।
ਧੜਾਕ ਜੀ ਦੇਣ।
ਦੋ ਦੋ ਬੋਲੋ ਪ੍ਰਹਲਾਦ।
ਹਾਂ, ਗੱਲ ਇਹ ਹੈ ਕਿ ਆਪਣਾ ਦੁਰਗੇਸ਼ ਗਾਜਰੀ ਜੀ, ਇਹ ਕਹਿਣਾ ਬਹੁਤ ਜਲਦਬਾਜ਼ੀ ਹੋਵੇਗਾ ਵੀ ਉਹ ਪਿੱਛੇ ਚੱਲ ਰਹੇ ਨੇ, ਉਹ ਅੱਗੇ ਚੱਲ ਰਹੇ ਨੇ। ਹਾਲੇ ਤਾਂ ਦੂਸਰੇ ਤੀਸਰੇ ਰਾਊਂਡ ਦੀ VOTING ਦੇ ਜਿਹੜੇ ਰੁਝਾਨ ਨੇ ਹੱਲੇ ਆਉਣੇ ਨੇ ਤੇ ਹੱਲੇ ਕਈ ਰੁਝਾਨ ਇਹਦੇ ਤੇ ਬਾਕੀ ਨੇ। ਅਜਿਹੇ ਦੇ ਵਿੱਚ ਸੈਟਬੈਕ ਦੀ ਜੇ ਗੱਲ ਕੀਤੀ ਜਾਵੇ ਤਾਂ ਨਰਿੰਦਰ ਮੋਦੀ ਦੀ ਜਿਹੜੀ ਛਵੀ ਹੈਗੀ ਹੈ ਪੂਰੀ ਦੁਨੀਆ ਦੇ ਵਿੱਚ ਇੱਕ ਛਵੀ ਬਣਦੀ ਹੈ, ਇੱਕ ਬਣਾਈ ਜਾਂਦੀ ਹੈ, ਇੱਕ ਉਸ ਨੂੰ ਕਿਵੇਂ ਕੈਪਚਰ ਕੀਤਾ ਜਾਵੇ, ਉਸ ਨੂੰ ਕਿਵੇਂ ਉਹਨੂੰ ਮਤਲਬ ਆਪਣੇ ਵੱਲ ਖਿੱਚਿਆ ਜਾਵੇ, ਉਹ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਤਾਂ ਇਹ ਜੋ ਹੈ ਨਰਿੰਦਰ ਮੋਦੀ ਭਲੀ ਭਾਤੀ ਇਸ ਚੀਜ਼ ਨੂੰ ਪੂਰਾ ਮੈਨੀਪੂਲੇਟ ਕਰਨਾ ਚਾਹੁੰਦੇ ਨੇ, ਇਸ ਚੀਜ਼ ਨੂੰ ਪੂਰਾ ਉਹ ਉਹਨੂੰ ਕੈਚ ਕਰਨਾ ਜਾਣਦੇ ਨੇ ਕਿ ਕਿਵੇਂ ਉਹਨਾਂ ਨੂੰ ਜੋ ਹੈ ਪ੍ਰਮੋਟ ਕੀਤਾ ਜਾਵੇ, ਕਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ। ਇਹ ਬਹੁਤ ਚੀਜ਼ਾਂ ਮਾਇਨੇ ਰੱਖਦੀਆਂ ਨੇ। ਹਾਲਾਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਨਡੀਏ ਨੂੰ ਮੈਂਡੇਟ ਮਿਲਦਾ ਪਿਆ ਤੇ ਉਹ ਕੁਝ ਹੀ ਮਿੰਟਾਂ ਬਾਅਦ ਇਹ ਵੀ ਕਲੀਅਰ ਹੋ ਜਾਏਗਾ ਕਿ ਕੀ।
ਪ੍ਰਹਲਾਦ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 543 ਚੋਂ 526 ਰੁਝਾਨ ਆ ਚੁੱਕੇ ਨੇ ਤੇ ਐਨਡੀਏ 291 ਸੀਟਾਂ ਤੇ ਅੱਗੇ ਚੱਲਦਾ ਨਜ਼ਰ ਆ ਰਿਹਾ ਹੈ ਤੇ ਇੰਡੀ ਗਠਬੰਧਨ ਜਿਹੜਾ 216 ਸੀਟਾਂ ਤੇ ਬੜਤ ਬਣਾਏ ਹੋਇਆ ਹੈ। ਤੇ ਅਦਰਸ 19 ਸੀਟਾਂ ਤੇ ਬੜਤ ਬਣਾਏ ਹੋਏ ਨੇ ਤੇ 526 ਦੇ ਵਿੱਚੋਂ 291, ਲਗਭਗ ਲਗਭਗ 17 ਸੀਟਾਂ ਬਚੀਆਂ ਨੇ ਤੇ 291 ਸੀਟਾਂ ਤੇ ਅੱਗੇ ਚੱਲ ਰਿਹਾ ਐਨਡੀਏ। ਜੋ ਐਗਜ਼ਿਟ ਪੋਲ ਆਇਆ ਸੀ, ਉਸ ਤੋਂ ਬਿਲਕੁਲ ਵਿਪਰੀਤ ਰੁਝਾਨ ਆਉਂਦੇ ਨਜ਼ਰ ਆ ਰਹੇ ਨੇ। ਐਗਜ਼ਿਟ ਪੋਲ ਦੇ ਵਿੱਚ ਐਨਡੀਏ ਨੂੰ 400 ਪਾਰ ਦਿਖਾਇਆ ਜਾ ਰਿਹਾ ਸੀ ਤੇ ਇੱਥੇ 526 ਚੋਂ 291 ਤੇ ਅੱਗੇ ਚੱਲਦਾ ਨਜ਼ਰ ਆ ਰਿਹਾ ਹੈ ਐਨਡੀਏ। ਧੜਾਕ ਸਾਹਿਬ, ਜੋ ਐਗਜ਼ਿਟ ਪੋਲ ਆਏ ਸੀ ਔਰ ਜੋ ਨਤੀਜੇ ਹੁਣ ਸਾਹਮਣੇ ਆ ਰਹੇ ਨੇ, ਕਿ ਦੋਹਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਨਜ਼ਰ ਆ ਰਿਹਾ ਹੈ?
ਦੇਖੋ ਦੁਰਗੇਸ਼ ਜੀ, ਇਹ ਪਹਿਲਾਂ ਵੀ ਐਗਜ਼ਿਟ ਪੋਲ ਦਾ ਕੋਈ ਨਵੀਂ ਗੱਲ ਤਾਂ ਹੈ ਨਹੀਂ। ਇਹ ਐਗਜ਼ਿਟ ਪੋਲ ਦੇ ਵਿਪਰੀਤ ਆਉਣ ਦੀਆਂ ਗੱਲਾਂ ਇਹ ਪਹਿਲਾਂ ਵੀ ਹੁੰਦੀਆਂ ਰਹੀਆਂ। ਐਗਜ਼ਿਟ ਪੋਲ ਦੇ ਸਰਕਾਰਾਂ ਕਈ ਵਾਰੀ ਆਪ ਵੀ ਕਰਾਉਂਦੀਆਂ ਨੇ, ਪਾਰਟੀਆਂ ਕਈ ਆਪ ਕਰਵਾਉਂਦੀਆਂ ਨੇ।
ਹੂੰ
ਪਿੱਛੇ ਜੇ ਵੀ ਕਈ ਚੈਨਲਾਂ ਨੇ ਇਸ ਐਗਜ਼ਿਟ ਪੋਲ ਨੂੰ ਜਿਹੜਾ ਹੈਗਾ ਗਲਤ ਦੱਸਿਆ ਸੀਗਾ ਵੀ ਐਦਾਂ ਨਹੀਂ ਹੋ ਸਕਦਾ, ਤੇ ਉਹੀ ਗੱਲ ਹੁਣ ਤੁਹਾਡੇ ਸਾਹਮਣੇ ਹੀ ਹੈ।
ਹੂੰ
ਦੇਖੋ, ਐਗਜ਼ਿਟ ਪੋਲਾਂ ਨੇ ਸਰਕਾਰ ਨਹੀਂ ਬਣਾਉਣੀ ਹੁੰਦੀ, ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ, ਠੀਕ ਹੈ। ਐਗਜ਼ਿਟ ਪੋਲ ਬਹੁਤ ਛੋਟੇ ਸੈਂਪਲ ਦੇ ਉੱਤੇ ਹੁੰਦਾ, ਜਿੱਦਾਂ ਮੰਨ ਲਓ 100 ਵੋਟਰਾਂ ਪਿੱਛੇ 10 ਨਾਲ ਗੱਲ ਕਰ ਲਈ, ਉਹਨਾਂ ਦੀ ਸਾਈਕੀ ਪੜ੍ਹ ਕੇ ਜਿਹੜੀ ਹੈਗੀ ਹੈ ਐਗਜ਼ਿਟ ਪੋਲ ਦੇ ਜਿਹੜੇ ਨਤੀਜੇ ਜਿਹੜੇ ਇਹਨਾਂ ਨੇ ਕੱਢਣੇ ਹੁੰਦੇ ਆ, ਉਹ ਪਰਸੈਂਟੇਜ ਦੇ ਹਿਸਾਬ ਨਾਲ ਕੱਢਦੇ ਆ ਵੀ ਕਿਸ ਬੰਦੇ ਦੀ ਮਾਨਸਿਕ ਦਸ਼ਾ ਕਿੱਦਾਂ ਦੀ ਸੀਗੀ, ਉਹ ਗੱਲ ਕਿਵੇਂ ਕਰ ਰਿਹਾ ਸੀ, ਕਿਸ ਪਾਰਟੀ ਵਿਰੁੱਧ ਗੱਲ ਕਰ ਰਿਹਾ ਸੀ, ਕਿੰਨਾ ਹੱਕ 'ਚ ਬੋਲ ਰਿਹਾ ਸੀਗਾ।
ਹੂੰ
ਉਹ ਸਾਰੇ ਕੁਐਸਚਨਸ ਨੂੰ ਮੂਹਰੇ ਰੱਖ ਕੇ ਐਗਜ਼ਿਟ ਪੋਲ ਦਾ ਜਿਹੜਾ ਹੈਗਾ ਉਹ ਤਿਆਰ ਕੀਤਾ ਜਾਂਦਾ ਹੈ, ਜਿਸ ਕਰਕੇ ਉਹਨੂੰ ਕੋਈ ਸਟੀਕ ਤਾਂ ਮਤਲਬ ਮੰਨਿਆ ਨਹੀਂ ਜਾਣਾ ਚਾਹੀਦਾ ਐਗਜ਼ਿਟ ਪੋਲਾਂ ਨੂੰ। ਬਲਕਿ ਮੈਂ ਤਾਂ ਇਹ ਚਾਹੁੰਦਾ ਕਿ ਵੀ ਜਿਹੜੇ ਐਗਜ਼ਿਟ ਪੋਲ ਹੈ, ਇਹਨਾਂ ਦੀ ਕੋਈ ਮਾਪਦੰਡ ਸਰਕਾਰਾਂ ਨੂੰ ਤੈਅ ਕਰਨੇ ਚਾਹੀਦੇ ਆ ਵੀ ਇਹ ਭਰਮਾਊ ਪ੍ਰਚਾਰ ਜਿਹੜਾ ਹੈਗਾ ਇਹਦੇ ਉੱਤੇ ਥੋੜਾ ਜਿਹਾ ਕਿਤੇ ਨਾ ਕਿਤੇ ਲਗਾਮ ਲੱਗਣੀ ਚਾਹੀਦੀ ਹੈ।
ਹੂੰ ਹੂੰ
ਥੋੜਾ ਜਿਹਾ ਕੋਈ ਮਾਪਦੰਡ ਤੈਅ ਹੋਣੇ ਚਾਹੀਦੇ ਕਿ ਵੀ ਇਸ ਹੱਦ ਤੱਕ ਤੁਸੀਂ ਜਿਹੜਾ ਹੈਗਾ ਉਹ ਕਰ ਸਕਦੇ ਹੋ। ਕਿਸੇ ਨੂੰ ਐਦਾਂ ਹੀ ਫੁੱਲ ਫਲੈਜ ਮੈਜੋਰਟੀ ਦਿਖਾ ਕੇ ਪੇਸ਼ ਕਰ ਦੇਣਾ ਕਿ ਵੀ ਇੰਨੀਆਂ ਸੀਟਾਂ ਆ ਜਾਣਗੀਆਂ, ਫਿਰ ਹੁਣ ਉਹ ਜੇ ਨਹੀਂ ਹੁੰਦਾ ਉਹਦੇ ਖਿਲਾਫ ਕੋਈ ਨਾ ਕੋਈ ਜਿਹੜਾ ਹੈਗਾ ਨਾ ਐਦਾਂ ਦੀ ਕੋਈ ਲਾਅ ਐਂਡ ਆਰਡਰ ਜਿਹੜਾ ਮਤਲਬ ਸਰਕਾਰਾਂ ਅੱਗੇ ਲੈ ਕੇ ਆਉਣਗੀਆਂ ਇਹਦੇ ਬਾਰੇ ਵੀ, ਜਾਂ ਲੈ ਕੇ ਆਉਣਾ ਚਾਹੀਦਾ ਇਹਦੇ ਬਾਰੇ।
ਹੂੰ
ਇਹ ਮਤਲਬ ਭਰਮਾਊ ਪ੍ਰਚਾਰ ਜਿਹੜੇ ਹੈਗੇ ਨੇ ਇਹ ਵੋਟਰਾਂ ਦੇ ਉੱਤੇ ਤੇ ਲੀਡਰ।
ਪ੍ਰਹਲਾਦ ਜੀ, ਇਸ ਵਾਰ ਵੱਡੇ ਪੱਧਰ ਦੇ ਪਾਰਟੀਆਂ ਦੇ ਉਮੀਦਵਾਰ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਸ਼ਿਫਟ ਹੋਏ ਨੇ ਤੇ ਰਾਜਕੁਮਾਰ ਚੱਬੇਵਾਲ ਜੋ ਕਾਂਗਰਸ ਦੇ ਐਮਐਲਏ ਸੀ, ਉਹ ਵੀ Aam Aadmi Party ਦਾ ਉਹਨਾਂ ਨੇ ਰੁਖ ਕੀਤਾ। ਤੇ ਹੁਣ ਮੈਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਆ ਰਹੀ ਹੈ ਕਿ ਉਹ ਵੀ ਲਗਭਗ 3600 ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਰਾਜਕੁਮਾਰ ਚੱਬੇਵਾਲ ਜੋ ਕਾਂਗਰਸ ਪਾਰਟੀ ਨੂੰ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਸੀ ਤੇ 3600 ਦੇ ਕਰੀਬ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਤੇ ਇਸ ਵਾਰ ਵੱਡੇ ਪੱਧਰ ਤੇ ਦਲ ਬਦਲੀ ਵੀ ਹੋਈ ਹੈ ਪ੍ਰਹਲਾਦ, ਤੇ ਉਹ ਦਲ ਬਦਲੀ ਦਾ ਪਾਰਟੀਆਂ ਨੂੰ ਫਾਇਦਾ ਹੋਇਆ, ਨੁਕਸਾਨ ਹੋਇਆ? ਪ੍ਰਹਲਾਦ।
ਮੈਂ ਦੁਰਗੇਸ਼ ਜੀ ਇੱਕ ਚੀਜ਼ ਤਾਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਅੱਜ ਦਾ ਵੋਟਰ ਜਾਗਰੂਕ ਹੋ ਚੁੱਕਾ ਹੈ। ਖਾਸ ਤੌਰ ਤੇ ਯੂਥ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਹਾ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਸੀ ਕਿ ਯੂਥ ਆਪਣੀ ਮਨਮਰਜ਼ੀ ਦੇ ਨਾਲ ਵੋਟ ਪਾਉਂਦਾ ਹੈ। ਕਈ ਵਾਰੀ ਤਾਂ ਕਿਸੇ ਰਿਸ਼ਤੇਦਾਰ ਦੇ ਕਹਿਣ ਤੇ ਵੋਟ ਪਾਇਆ ਜਾਂਦਾ ਹੈ, ਕਈ ਵਾਰੀ ਮੰਮੀ ਪਾਪਾ ਕਹਿ ਦਿੰਦੇ ਨੇ, ਕੋਈ ਰਿਸ਼ਤੇਦਾਰ ਦਾ ਕੋਈ ਪੋਲੀਟੀਸ਼ੀਅਨ ਹੁੰਦਾ ਉਹਨੇ ਕਹਿਣ ਤੇ ਵੋਟ ਪਾ ਦਿੰਦੇ ਨੇ, ਜਾਂ ਜਿੱਧਰ ਦੀ ਹਵਾ ਹੁੰਦੀ ਹੈ। ਪਰ ਹੁਣ ਯੂਥ ਸਮਝਦਾਰ ਹੋ ਗਿਆ, ਪਰ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਪਹਿਲਾਂ ਜਿਹੜੇ ਕੈਂਡੀਡੇਟ ਨੂੰ ਅਸੀਂ
प्रहलाद, मैं आपको रोकना चाहता हूं कि अभी कंगना रनौत की बड़ी खबर आ रही है मंडी से, 14,000 से ज्यादा मतों से आगे चल रही हैं वो, विक्रमादित्य पीछे चल रहे हैं। तो कंगना रनौत 14,734 वोटों से आगे चल रही हैं और अनुराग ठाकुर की बात करें तो 31,034 मतों से आगे चल रहे हैं। राजीव भारद्वाज जो निर्णायक बढ़त बढ़ाते नजर आ रहे हैं, 59,000 मतों से आगे चल रहे हैं। और शिमला से सुरेश कश्यप भी 24,248 मतों से आगे चल रहे हैं। तो हिमाचल की चार की चार सीटों पर जो है भारतीय जनता पार्टी बढ़त बनाए हुए हैं और मंडी सीट पर जो बहुत ही कांटे की टक्कर नजर आ रही थी उसमें कंगना रनौत आगे निकलती नजर आ रही हैं। कंगना रनौत विक्रमादित्य से बहुत आगे निकलती नजर आ रही हैं और शिमला से सुरेश कश्यप 24,000 मतों से आगे नजर आ रहे हैं और पूर्व जो मंत्री हैं भारत सरकार के अनुराग ठाकुर भी 31,000 मतों से आगे चल रहे हैं। तो 14,734 मतों से कंगना रनौत विक्रमादित्य से आगे चल रही है। हाँ जी प्रहलाद।
ਦੇਖੋ, ਫਿਲਹਾਲ ਮੈਂ ਤੁਹਾਨੂੰ ਇੱਕ ਵੱਡੀ ਜਾਣਕਾਰੀ ਜ਼ਰੂਰ ਦੇਣਾ ਚਾਹੁੰਦਾ ਕਿ 31,000 ਵੋਟਾਂ ਦੇ ਨਾਲ ਚਰਨਜੀਤ ਸਿੰਘ ਚੰਨੀ ਲੀਡ ਕਰ ਰਹੇ ਨੇ। ਬਹੁਤ ਵੱਡੇ ਮਾਰਜਨ ਦੇ ਨਾਲ ਚਰਨਜੀਤ ਸਿੰਘ ਚੰਨੀ ਲੀਡ ਕਰਦੇ ਪਏ ਨੇ ਔਰ ਇਸ ਲੀਡ ਨੂੰ ਕਿਵੇਂ ਪੂਰਾ ਕੀਤਾ ਜਾਵੇਗਾ, ਸੁਸ਼ੀਲ ਕੁਮਾਰ ਰਿੰਕੂ ਦੂਸਰੇ ਨੰਬਰ ਤੇ ਚੱਲਦੇ ਪਏ ਨੇ, ਕੀਤਾ ਜਾਵੇਗਾ ਜਾਂ ਨਹੀਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਇਹ ਬਹੁਤ ਵੱਡਾ ਮਾਰਜਨ ਹੈ।
ਪ੍ਰਹਲਾਦ ਜੀ, ਵੱਡੀ ਖਬਰ ਖਡੂਰ ਸਾਹਿਬ ਤੋਂ ਆ ਰਹੀ ਹੈ ਕਿ 28,000 ਵੋਟਾਂ ਨਾਲ ਅੱਗੇ ਹੋ ਗਏ ਨੇ ਅੰਮ੍ਰਿਤਪਾਲ। 28,000, 26,000 ਵੋਟਾਂ ਨਾਲ ਅੱਗੇ ਹੋ ਗਏ ਨੇ, ਮਾਫ ਕਰਨਾ, 26,000 ਵੋਟਾਂ ਨਾਲ ਅੱਗੇ ਹੋ ਗਏ ਨੇ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ। ਤੇ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਵੀ ਨਿਰਣਾਇਕ ਬੜਤ ਬਣਾ ਰਹੇ ਨੇ ਤੇ ਬਹੁਤ ਭਾਰੀ ਬਹੁਮਤ ਨਾਲ ਅੱਗੇ ਵਧਦੇ ਨਜ਼ਰ ਆ ਰਹੇ ਨੇ ਪਟਿਆਲਾ ਤੋਂ। ਤੇ ਅੰਮ੍ਰਿਤਪਾਲ ਸਿੰਘ 26,000 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਧੜਾਕ ਸਾਹਿਬ, ਤੇ ਇੱਕ ਜੇਲ੍ਹ 'ਚ ਬੈਠਾ ਵਿਅਕਤੀ ਉਸ ਨੂੰ 26,000 ਵੋਟਾਂ ਦੀ ਜਿਹੜੀ ਹੈ ਲੀਡ ਮਿਲ ਰਹੀ ਹੈ, ਵੱਡੀ ਲੀਡ ਮਿਲ ਰਹੀ ਹੈ, ਕੀ ਕਹੋਗੇ?
ਮੈਂ ਫੇਰ ਮੇਰਾ ਦੇਖੋ ਜਵਾਬ ਉਹੀ ਹੋਊਗਾ ਇਹਦੇ ਬਾਰੇ ਵੀ ਜਦੋਂ ਤੁਸੀਂ ਲੋਕਾਂ ਦੇ ਮੁੱਦਿਆਂ ਦੀ, ਲੋਕਾਂ ਦੀ ਗੱਲ ਨਹੀਂ ਕਰੋਗੇ ਤਾਂ ਜਿਹੜਾ ਹੈਗਾ ਨਾ ਉਹਦਾ ਨੁਕਸਾਨ ਸਰਕਾਰ ਨੂੰ ਹਮੇਸ਼ਾ ਹੁੰਦਾ ਹੀ ਹੁੰਦਾ। ਤੁਸੀਂ ਦੇਖੋ ਵੀ ਅੰਮ੍ਰਿਤਪਾਲ ਹੋ ਗਿਆ ਤੇ ਇਹਨਾਂ ਦੇ ਬਾਰੇ ਪਹਿਲਾਂ ਤੋਂ ਹੀ ਹਵਾ ਬਣ ਗਈ ਸੀ ਔਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਆਪ ਆ ਕੇ ਅੱਗੇ ਇਹ ਗੱਲ ਕਹਿ ਰਹੇ ਸੀ ਕਿ ਵੀ ਅਸੀਂ ਇਸ ਵਾਰੀ ਅੰਮ੍ਰਿਤਪਾਲ ਨੂੰ ਜਿਤਾਉਣਾ, ਇਸ ਵਾਰੀ ਅੰਮ੍ਰਿਤਪਾਲ ਨੂੰ ਜਿਤਾਉਣਾ, ਦੂਜੀਆਂ ਪਾਰਟੀਆਂ ਨੂੰ ਮੌਕੇ ਦੇ ਕੇ ਦੇਖ ਲਏ, ਸਾਡਾ ਕੋਈ ਹੱਲ ਨਹੀਂ ਹੋਇਆ। ਵੀ ਇਸ ਵਾਰੀ ਇੱਕ ਬੰਦੇ ਨੂੰ ਤਾਂ ਮੈਂ ਇਹ ਵੀ ਕਹਿੰਦੇ ਸੁਣਿਆ ਵੀ ਇਸ ਵਾਰੀ ਅਸੀਂ ਮਾਂ ਦਾ ਠੰਡਾ ਕਰਨਾ ਕਾਲਜਾ। ਤੇ ਉਹ ਚੀਜ਼ਾਂ ਜਦੋਂ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਜਾਂਦੀਆਂ, ਜਦੋਂ ਜਿਹਨੂੰ ਆਪਾਂ ਕਹੀਏ
ਲੋਕਾਂ ਦੇ ਮਨਾਂ ਦੇ ਵਿੱਚ ਗੱਲ ਕਰ ਜਾਂਦੀ ਹੈ। ਤੇ ਮਹਿਮਾਨ ਦੋਨੋਂ ਮੇਰੇ ਨਾਲ ਜੁੜੇ, ਪ੍ਰਹਲਾਦ ਜੀ ਤੇ ਸਤਿੰਦਰ ਧੜਾਕ ਜੀ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਬੇਸ਼ਕੀਮਤੀ ਜਾਣਕਾਰੀ ਦਿੱਤੀ ਸਾਨੂੰ ਤੇ ਇੰਡੀਆ ਨਿਊਜ਼ ਤੇ ਖਬਰਾਂ ਦਾ ਸਿਲਸਿਲਾ ਬਰਕਰਾਰ ਰਹੇਗਾ ਤੇ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
Associate sponsor Kshema General Insurance, फसल की रक्षा, नुकसान से सुरक्षा। Now insure more than 100 crops starting at the rate of rupees 499 per acre.